ਫਲੈਗ ਮਾਰਚ ਕੱਢ ਲਿਆ ਜਾ ਰਿਹਾ, ਕਿਸ ਲਈ ਕੱਢਿਆ ਜਾ ਰਿਹਾ?
ਇਹ ਫਲੈਗ ਮਾਰਚ ਦਾ ਮਕਸਦ ਹੈ, ਮਾਨਯੋਗ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਕ ਅਸੀਂ ਆਪਣੇ ਜਿੰਨੇ ਸ਼ਹਿਰ ਵਾਸੀ ਹੈ, ਉਹਨਾਂ ਦੀਆਂ ਜਿੰਨੀਆਂ ਰੈਜ਼ੀਡੈਂਸ਼ੀਅਲ ਏਰੀਆ ਪਲੱਸ ਬਾਜ਼ਾਰ ਨੇ, ਫਲੈਗ ਮਾਰਚ ਕਰ ਰਹੇ ਹਾਂ ਤਾਂ ਕਿ ਉਹਨਾਂ ਦੇ ਅੰਦਰ ਇੱਕ ਕੌਨਫੀਡੈਂਸ ਕ੍ਰੀਏਟ ਕਰਨਾ ਕਿ ਬਿਨਾਂ ਕਿਸੇ ਡਰ ਭੈ ਤੋਂ ਉਹ ਆਪਦੀ ਜਿਹੜੀ ਵੋਟ ਹੈ ਉਹ ਪਾਉਣਗੇ, ਯੂਜ਼ ਕਰਨਗੇ। ਕਿਸੇ ਵੀ ਮਾੜੇ ਬੰਦੇ ਨੂੰ ਅਸੀਂ ਆਪਣਾ ਉਹਨਾਂ ਨੂੰ ਸਿਰ ਨਹੀਂ ਚੁੱਕਣ ਦੇਵਾਂਗੇ। ਇਸ ਲਈ ਕਿਸੇ ਤੋਂ ਡਰਨ ਘਬਰਾਉਣ ਦੀ ਲੋੜ ਨਹੀਂ। ਪੁਲਿਸ ਚੌਵੀ ਘੰਟੇ ਉਹਨਾਂ ਦੇ ਆਲੇ ਦੁਆਲੇ ਪਬਲਿਕ ਦੇ ਵਾਸਤੇ ਹਰ ਜਗ੍ਹਾ ਹਾਜ਼ਰ ਹੈ।
ਕਿਹੜੇ ਕਿਹੜੇ ਏਰੀਆ 'ਚ ਕੱਢਿਆ ਜਾ ਰਿਹਾ ਫਲੈਗ ਮਾਰਚ?
ਇਹ ਅਸੀਂ ਆਪਣੇ ਮਲੋਟ ਸ਼ਹਿਰ ਦੇ ਜਿਹੜੇ ਸਾਡੇ ਮੇਨ ਸ਼ਹਿਰ ਦੇ ਏਰੀਏ ਨੇ, ਵਾਰਡ ਨੇ, ਉਹਨਾਂ ਦੇ ਵਿੱਚ ਪਲੱਸ ਮਲੋਟ ਸਦਰ ਇੱਧਰ ਪਿੰਡ, ਉਹਨਾਂ ਦੇ ਵਿੱਚ ਅਸੀਂ ਫਲੈਗ ਮਾਰਚ ਕੱਢਾਂਗੇ।
ਕਿਹੜੇ ਸੁਰੱਖਿਆ ਬਲ ਮਾਰਚ ਦਾ ਹਿੱਸਾ ਬਣੇ?
ਸਾਡੇ ਸਾਨੂੰ ਜਿੰਨੀ ਇਹ ਬਾਹਰੋਂ ਕੰਪਨੀਆਂ ਆਈਆਂ ਨੇ, ਉਹਦੇ ਵਿੱਚ ਸਾਡੀਆਂ ਪੰਜਾਬ ਪੁਲਿਸ ਦੀਆਂ ਕੰਪਨੀਆਂ ਵੀ ਹੈ, ਪਲੱਸ ਪੈਰਾਮਿਲਟਰੀ ਫੋਰਸਿਸ ਜੋ ਹੈਗੀਆਂ, ਉਹਦੇ ਵਿੱਚ ਉਹ ਜਿਹੜੀਆਂ ਸੀਆਰਪੀ ਦੀਆਂ ਫੋਰਸਿਸ ਵਗੈਰਾ ਹੈ, ਇਹਨਾਂ ਜਿੰਨੀ ਪੈਰਾਮਿਲਟਰੀ ਫੋਰਸ ਹੈ, ਇਹਨਾਂ ਨੂੰ ਯੂਜ਼।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੋਟਰਾਂ ਨੂੰ?
ਵੋਟਾਂ ਵਾਸਤੇ ਹੀ ਹੈ, ਹਰ ਸ਼ਹਿਰੀ ਨੂੰ ਇਹ ਮੇਰੀ ਅਪੀਲ ਹੈ, ਬਿਨਾਂ ਕਿਸੇ ਲਾਲਚ ਚ ਆਏ, ਬਿਨਾਂ ਕਿਸੇ ਡਰ ਭੈ ਤੋਂ ਆਪਦੀ ਵੋਟ ਦਾ ਯੂਜ਼ ਕਰਨ, ਕਿਉਂਕਿ ਇਹ ਇੱਕ ਇਹੋ ਜਿਹਾ ਪਰਵ ਹੈ, ਇੰਡੀਆ ਪੂਰੇ ਵਰਲਡ ਡੈਮੋਕ੍ਰੈਟਿਕ ਨੇਸ਼ਨ ਦੇ ਤੌਰ ਇਹ ਬੜਾ ਵੱਡਾ ਪਰਵ ਹੈ। ਆਪਣੀ ਵੋਟ ਦਾ ਪ੍ਰੋਪਰ ਕਰਨ, ਇਹ ਰਾਈਟ ਜੋ ਹੈ, ਤਾਂ ਕਿ ਇਸ ਪਰਵ ਨੂੰ ਆਪਾਂ ਕਾਮਯਾਬ ਕਰੀਏ। ਕਿਸੇ ਵੀ ਮਾੜੇ ਅਨਸਰ ਨੂੰ ਅਸੀਂ ਸਿਰ ਨਹੀਂ ਚੁੱਕਣ ਦੇਵਾਂਗੇ, ਇਹਦੇ ਆਪਦੀ ਵੋਟ ਨੂੰ ਯੂਜ਼ ਕਰਨ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ ਜੀ ਪੁਲਿਸ ਵਿਭਾਗ ਦੇ ਵੱਲੋਂ, ਕਿ ਕਿਹੜੀ ਕਿਹੜੀਆਂ ਕਿਸ ਤਰ੍ਹਾਂ ਦੇ ਜਿਹੜੇ ਪ੍ਰਬੰਧ ਹੋਏ ਆ ਜਾਂ ਫਿਰ ਨੂੰ ਲੈ ਕੇ?
ਇਹਦੇ ਵਿੱਚ ਡਿਸਟ੍ਰਿਕਟ ਲੈਵਲ ਤੇ ਨਾਕਾਬੰਦੀ ਕੀਤੀਆਂ ਹੋਈਆਂ, ਇੰਟਰ ਸਟੇਟ ਜਿਹੜੇ ਬਾਰਡਰ ਨੇ ਉਹਨਾਂ ਤੇ ਨਾਕਾਬੰਦੀ ਕੀਤੀਆਂ, ਏਰੀਏ ਹੈ ਸ਼ਹਿਰ ਨੂੰ ਸਿਟੀ ਸੀਲਿੰਗ ਵਗੈਰਾ, ਪੈਟਰੋਲਿੰਗ ਪਾਰਟੀ ਨਾਕਾਬੰਦੀ 'ਚ ਬਣਾਈਆਂ ਹੋਈਆਂ, ਨਾਈਟ ਡੋਮੀਨੈਂਸ ਪੈਟਰੋਲਿੰਗ ਕੀਤੀਆਂ ਜਾ ਰਹੀਆਂ ਹੈਗੀਆਂ। ਹਰ
ਮਲੋਟ ਵਾਸੀਆਂ ਲਈ ਖੁਸ਼ਖਬਰੀ! ਹੁਣ ਮਲੋਟ ਜਾਂ ਕਿਸੇ ਵੀ ਆਸੇ-ਪਾਸੇ ਦੇ ਸ਼ਹਿਰ ਤੋਂ ਕਿਸੇ ਵੀ ਸ਼ਹਿਰ ਜਾਣ ਲਈ ਤੁਸੀਂ ਬੁੱਕਫਾਸਟ ਕੰਪਨੀ ਦੀ ਟੈਕਸੀ ਬੁੱਕ ਕਰ ਸਕਦੇ ਹੋ। ਸਿਰਫ ਇੱਕ ਕਾਲ ਰਾਹੀਂ ਬੁੱਕਫਾਸਟ ਤੁਹਾਨੂੰ ਸਭ ਤੋਂ ਸਸਤੀ ਅਤੇ ਭਰੋਸੇਯੋਗ ਟੈਕਸੀ ਪ੍ਰਦਾਨ ਕਰੇਗਾ। ਬੁੱਕਫਾਸਟ ਕੰਪਨੀ ਕੋਲ ਹਰ ਤਰ੍ਹਾਂ ਦੀ ਕਾਰ ਉਪਲਬਧ ਹੈ ਅਤੇ ਇਹਨਾਂ ਦੇ ਡਰਾਈਵਰ ਵੀ ਤਜਰਬੇਕਾਰ ਹਨ। ਜਿਵੇਂ ਮਲੋਟ ਤੋਂ ਦਿੱਲੀ ਲਈ ਟੈਕਸੀ ਬੁੱਕ ਕਰੋ ਸਿਰਫ ਚਾਰ ਹਜ਼ਾਰ ਨੌਂ ਸੌ ਨੜਿੰਨਵੇਂ ਰੁਪਏ ਵਿੱਚ। ਮਲੋਟ ਤੋਂ ਅੰਮ੍ਰਿਤਸਰ ਜਾਂ ਚੰਡੀਗੜ੍ਹ ਲਈ ਟੈਕਸੀ ਬੁੱਕ ਕਰੋ ਸਿਰਫ ਤਿੰਨ ਹਜ਼ਾਰ ਚਾਰ ਸੌ ਨੜਿੰਨਵੇਂ ਰੁਪਏ ਵਿੱਚ। ਬੁੱਕਫਾਸਟ ਨੂੰ ਅੱਜ ਹੀ ਕਾਲ ਕਰੋ ਅਤੇ ਆਪਣੀ ਯਾਤਰਾ ਸੁਖਾਵੀਂ ਬਣਾਓ।